ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਲਓ ਬਾਈ, ਅੱਜ ਆਪਾਂ ਵਿਖਾਉਂਦੇ ਤੁਹਾਨੂੰ ਆਹ ਕਣਕ ਆਪਣੀ ਜਿਹੜੀ ਬੀਜੀ ਹੋਈ ਆ 14 ਨਵੰਬਰ ਦੇ ਆਸੇ-ਪਾਸੇ, 14-15 ਨਵੰਬਰ ਦੇ ਆਸੇ-ਪਾਸੇ। ਤੇ ਇਹਦੇ 'ਚ ਰੇਹ ਪੂਰੀ ਕਰਤੀ ਤੇ ਕਣਕ ਬਹੁਤ ਵਧੀਆ। ਬਾਕੀ ਇਹ ਕਿਹੜੀ ਕਣਕ ਹੈ, ਇਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਕਣਕ ਤੁਸੀਂ ਆਪ ਹੀ ਵੇਖੋ, ਇਹ ਆਪਾਂ ਕਰਚਿਆਂ 'ਚ ਬੀਜੀ ਸੀ, ਖੜੇ ਕਰਚਿਆਂ 'ਚ, ਬਾਸਮਤੀ ਵਾਲੀ ਥਾਂ। ਤੇ ਕਣਕ 'ਚ ਕੋਈ ਕਸਰ ਨਹੀਂ। ਬੀ ਆਪਾਂ ਪਾਇਆ ਸੀ 45-46 ਕਿਲੋ। ਜ਼ੀਰੋ ਡਰਿਲ ਨਾਲ ਬੀਜੀ ਹੋਈ ਕਣਕ ਹੈ ਇਹ ਕਰਚਿਆਂ 'ਚ। ਸੁਪਰ ਸੀਡਰ ਨਾਲ ਨਹੀਂ ਬੀਜੀ ਸੀ। ਜੇ ਆਪਾਂ ਕਹਿ ਦਈਏ ਵੀ ਕਰਚੇ ਸੀਗੇ ਤੇ ਵੀ ਤਵੀਆਂ ਮਾਰ ਕੇ ਆਪਾਂ ਸੁਪਰ ਸੀਡਰ ਨਾਲ ਬੀਜਤੀ, ਉਹ ਨਹੀਂ ਬਈ। ਇਹ ਕਣਕ ਹੈਗੀ ਆ ਕਰਚਿਆਂ 'ਚ, ਖੜੇ ਕਰਚਿਆਂ 'ਚ ਜ਼ੀਰੋ ਡਰਿਲ ਨਾਲ ਬੀਜੀ ਹੋਈ। ਐ ਇੱਕ ਟਾਈਮ ਤਾਂ ਹੁਣ ਕੋਈ ਕਸਰ ਨਹੀਂ, ਰੇਹਾਂ ਰੂਹਾਂ ਪੂਰੀਆਂ ਹੋ ਗਈਆਂ। ਸਪਰੇਅ ਆਪਾਂ ਇਹਦੇ ਤੇ ਸਿਰਫ ਇੱਕ ਬਾਥੂ ਵਾਲੀ ਕੀਤੀ ਆ, ਉਹ ਵੀ ਵਿੱਚ ਵਿੱਚ ਜੰਗਲੀ ਪਾਲਕ ਜਿਹਾ ਸੀ, ਤਾਂ ਕਰਕੇ ਆਪਾਂ ਕਰਤੀ। ਤੇ ਉਹ ਕਰਨੀ ਵੀ ਪੈਣੀ ਸੀ ਫਿਰ, ਨਹੀਂ ਤਾਂ ਆਉਂਦੇ ਸਾਲ ਨੂੰ ਬਾਹਲਾ ਵੱਧ ਜਾਂਦਾ ਕੰਮ। ਤੇ ਮੈਂ ਤੁਹਾਨੂੰ ਨਾ ਇਹ ਥੱਲੇ ਮੁੱਢ ਵਿਖਾਉਣਾ ਇਹਦੇ। ਆਹ ਦੇਖੋ, ਆਹ ਥੱਲੇ ਕਰਚੇ ਉਵੇਂ ਪਏ ਆ। ਤੇ ਕਣਕ ਵੇਖੋ ਤੁਸੀਂ, ਥੱਲੇ ਤੋਂ ਲੈ ਕੇ ਤਾਂਹ ਤੱਕ ਹਰੀ ਕਚਾਰ ਹੈ। ਵੈਸੇ ਹੋਣੀ ਵੀ ਚਾਹੀਦੀ ਹੈ, ਅਜੇ ਤੱਕ ਕਿਹੜਾ ਕੋਈ ਉਹੋ ਜਿਹੀ ਮੌਸਮ ਦੀ ਕੋਈ ਠੰਡ ਹੀ ਪੈਂਦੀ ਰਹੀ ਆ ਹੁਣ ਤੱਕ। ਅੱਜ ਥੋੜ੍ਹੀ ਜਿਹੀ ਧੁੱਪ ਕਰੜੀ ਆ ਤੇ ਪਰ ਹਵਾ ਵਗਦੀ ਆ। ਜੇ ਆਪਾਂ ਇਹਦੀ ਫੂਟ ਦੀ ਗੱਲ ਕਰੀਏ, ਵੇਖੋ ਤੁਸੀਂ ਫੂਟ ਇਸ ਕਣਕ। ਆਪਾਂ ਆਏ ਸਾਲ ਇਹੀ ਕਣਕ ਬੀਜਦੇ ਹੁੰਦੇ ਆ। ਐਤਕੀ ਆਪਾਂ ਕੁਛ ਹੋਰ ਕਣਕ ਵੀ ਬੀਜੀ ਆ ਤੇ ਉਹਦੀ ਵੀ ਆਪਾਂ ਤੁਹਾਨੂੰ ਵੀਡੀਓ ਦੇਵਾਂਗੇ ਛੇਤੀ। ਆਹ ਦੇਖੋ ਫੂਟ ਤੁਸੀਂ, ਮੁੱਢ ਵੇਖ ਲਓ ਇੱਕ ਹੀ ਆ ਤੇ ਫੂਟ ਕਿੰਨੀ ਕੀਤੀ ਆ ਕਣਕ ਨੇ। ਜ਼ੀਰੋ ਡਰਿਲ ਵਾਲੀ ਕਣਕ ਨੇ ਵੀ ਇੰਨੀ ਫੂਟ ਕੀਤੀ ਆ। ਤੇ ਡਾਈ ਆਪਾਂ ਇਹਦੇ 'ਚ 50 ਕਿਲੋ ਪਾਈ ਆ ਬਈ, ਕਿਉਂਕਿ ਜ਼ਿਆਦਾ ਮਿਲੀ ਨਹੀਂ, ਨਹੀਂ ਆਪਾਂ ਘੱਟ ਤੋਂ ਘੱਟ 70-75 ਕਿਲੋ ਪਾਉਣੀ ਸੀ। ਤੇ ਉਹ ਜੇ 70-75 ਕਿਲੋ ਪੈ ਜੇ ਫਿਰ ਗੱਲ ਹੋਰ ਹੁੰਦੀ ਹੈ। ਤੇ ਇਹ 50 ਕਿਲੋ ਪਾਈ ਸੀ, ਫਿਰ ਵੀ ਬਹੁਤ ਵਧੀਆ ਕਣਕ ਆ। ਕੋਈ ਕਿਤੋਂ ਪੀਲੀ ਨਹੀਂ ਪਈ, ਕੋਈ ਕਿਤੋਂ ਨਰਮ ਨਹੀਂ ਗਈ ਜਾਂ ਫੋਟ ਨਹੀਂ ਕੀਤੀ। ਕਾਲੀ ਸ਼ਾਹ ਕਣਕ ਖੜੀ ਹੈ। ਤੁਹਾਨੂੰ ਇਹਦੇ 'ਚ ਥੋੜ੍ਹਾ ਥੋੜ੍ਹਾ ਲੱਗਦਾ ਹੋਊਗਾ ਧੁੱਪ ਜ਼ਿਆਦਾ ਕਰਕੇ, ਤੇ ਇਹ ਕਣਕ ਬਈ ਹੈਗੀ ਹੈ 3086, 3086 ਕਣਕ ਹੈ ਤੇ 45-46 ਕਿਲੋ ਆਪਾਂ ਬੀ ਪਾਇਆ ਤੇ 50 ਕਿਲੋ ਪਾਈ ਆਪਾਂ ਇਹਦੇ 'ਚ DAP। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿਆਂ, ਇਹਦੇ ਤੇ ਆਪਾਂ ਹੋਰ ਸਪਰੇਅ ਕੋਈ ਵੀ ਨਹੀਂ ਕੀਤੀ, ਜਿਵੇਂ ਆਪਾਂ ਕਹਿ ਦਈਏ ਕੋਈ ਵੀ ਫੋਟ ਕਰਾਉਣ ਵਾਸਤੇ ਜਾਂ ਕੋਈ ਤਾਕਤ ਵਾਲੀ, ਜਿਵੇਂ ਬਹੁਤ ਭਰਾ ਕਰਦੇ ਆ ਨਾ, ਆਪਾਂ ਇਹਦੇ ਤੇ ਮੈਗਨੀਜ਼ ਵੀ ਨਹੀਂ ਕੀਤੀ, ਕਿਉਂਕਿ ਮੈਗਨੀਜ਼ ਦਾ ਨਾ ਆਮ ਰਿਵਾਜ ਹੀ ਬਣ ਗਿਆ, ਬਹੁਤ ਘਰ ਨਾ ਕਰ ਹੀ ਦਿੰਦੇ ਆ, ਕਹਿੰਦੇ ਕਰ ਦਈਏ ਯਾਰ ਫਾਇਦਾ ਕਰੂਗੀ, ਪਰ ਆਪਾਂ ਕੋਈ ਨਹੀਂ ਕੀਤੀ। ਆਪਾਂ ਹੋਰ ਕੋਈ ਨਜਾਇਜ਼ ਖਰਚਾ ਕੋਈ ਨਹੀਂ ਕੀਤਾ। ਆਪਾਂ ਸਿਰਫ ਨਾ ਯੂਰੀਆ ਤੇ ਥੱਲੇ ਡਾਈ ਬੀਜੀ ਹੈ ਜਿਹੜੀ, ਉਹੀ ਇਹਦੇ ਤੇ ਖਰਚਾ ਕੀਤਾ ਹੈ। ਤੇ ਸਪਰੇਅ ਆਪਾਂ ਤੁਹਾਨੂੰ ਦੱਸਿਆ ਜਿਹੜੇ ਬਾਥੂ ਵਾਲੀ ਜਾਂ ਗੁੱਲੀ ਡੰਡੇ ਵਾਲੀ ਨਹੀਂ ਕੀਤੀ, ਬਾਥੂ ਵਾਲੀ ਜਾਂ ਪਾਲਕ ਵਾਲੀ ਉਹ ਕੀਤੀ ਸੀ। ਉਹ ਵੀ 2,4-D ਦਾ ਮਾਈਨ ਜਿਹੜਾ ਸਾਲਟ ਆਉਂਦਾ ਉਹੀ ਕੀਤਾ ਤੇ ਹੋਰ ਕੋਈ ਉਹ ਵੀ ਨਹੀਂ ਕੀਤੀ। ਤੇ ਬਾਥੂ ਪਾਲਕ ਵੀ ਮਰ ਗਿਆ ਤੇ ਕਣਕ ਵੀ ਵਧੀਆ। ਤੇ ਆਪਾਂ ਹਜੇ ਤੱਕ ਕਣਕ ਨੂੰ ਪਾਣੀ ਸਿਰਫ ਦੋ ਹੀ ਲਾਏ ਆ। ਅੱਜ ਤਰੀਕ ਹੈਗੀ ਆ 27 ਜਨਵਰੀ, 27 ਜਨਵਰੀ ਤੱਕ ਆਪਾਂ ਕਣਕ ਨੂੰ ਦੋ ਹੀ ਪਾਣੀ ਲਾਏ ਆ ਤੇ ਤੀਜਾ ਪਾਣੀ ਨਹੀਂ ਲਾਇਆ। ਬਹੁਤ ਘਰਾਂ ਨੇ ਤਾਂ ਤਿੰਨ ਤਿੰਨ ਪਾਣੀ ਲਾ ਤੇ, ਮੇਰੇ ਹਿਸਾਬ 'ਚ ਤਾਂ ਚੌਥੇ ਨੂੰ ਵੀ ਤਿਆਰ ਹੋਣਗੇ। ਤੇ ਵਾਹਣ ਹਜੇ ਵੀ ਗਿੱਲਾ ਪਿਆ ਥੱਲੇ, ਤੁਸੀਂ ਵੇਖੋ ਪੂਰਾ ਗਿੱਲਾ ਵਾਹਣ ਆ। ਆਹ ਦੇਖੋ। ਤੇ ਯੂਰੀਆ ਜਿਹੜੀ ਆਪਾਂ, ਹਾਂ, ਤੁਹਾਨੂੰ ਉਹ ਦੱਸ ਦਈਏ ਯੂਰੀਆ ਕਿੰਨੀ ਕੁ ਪਾਈ ਹੈ। ਯੂਰੀਆ ਬਾਈ ਜੀ ਆਪਾਂ ਇਹਦੇ 'ਚ ਪਾਏ ਆ 3.5 ਗੱਟੇ 45 ਕਿਲੋ ਵਾਲੇ, 3.5 ਕਿਲੋ 45 ਕਿਲੋ ਵਾਲੇ ਪਾਏ ਆ। ਤੇ ਹੋਰ ਆਪਾਂ ਨਜਾਇਜ਼ ਹੋਰ ਕੋਈ ਖਰਚਾ ਨਹੀਂ ਕੀਤਾ। ਇਹ ਵੇਖ ਲਓ ਹੁਣ ਤੁਸੀਂ ਵੀ ਕਿੰਨੀ ਯੂਰੀਆ ਬਣ ਜੂ ਜੇ ਆਪਾਂ 50 ਕਿਲੋ ਵਾਲੇ ਗੱਟੇ ਗਿਣੀਏ ਤਾਂ। ਤੇ ਇੰਨਾ ਕੁ ਖਰਚਾ ਕੀਤਾ ਆਪਾਂ ਇਹ ਕਣਕ ਤੇ। ਤੇ ਐਦੂੰ ਅੱਗੇ ਆਪਾਂ ਬਾਈ ਜੀ ਇੱਕ ਹੋਰ ਵੀਡੀਓ ਬਣਾਵਾਂਗੇ, ਉਹ ਬਣਾਵਾਂਗੇ ਆਪਾਂ 327 ਕਣਕ ਦੀ, ਉਹਦੀ ਵੀ ਆਪਾਂ ਤੁਹਾਨੂੰ ਵੀਡੀਓ ਵਿਖਾਵਾਂਗੇ। ਤੇ ਆਹ ਤੁਸੀਂ ਸਾਰੀ ਕਣਕ ਵੇਖੋਗੇ ਤਾਂ ਪੂਰੀ ਵਧੀਆ ਹਰੀ ਕਚਾਰ, ਕਿਸੇ ਚੀਜ਼ ਦੀ ਘਾਟ ਨਹੀਂ। ਕਣਕ ਦਾ ਝਾੜ ਤਾਂ ਬਈ ਇਹਦੇ ਤੇ ਨਿਰਭਰ ਕਰਦਾ, ਜੇ ਆਪਣੀ ਪਹਿਲਾਂ ਫਸਲ ਚੰਗੀ ਹੈ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਮਕਾਨ ਦੀ ਨੀਂਹ ਚੰਗੀ ਹੈ ਤੇ ਉੱਤੇ ਮਕਾਨ ਚੰਗਾ ਬਣ ਜਾਂਦਾ ਹੈ ਨਾ। ਜੇ ਕਣਕ ਪਹਿਲਾਂ ਚੰਗੀ ਹੈ ਤੇ ਕੰਮ ਤਾਂ ਫੇਰ ਹੀ ਚੱਲਣਾ ਹੈ ਨਾ। ਤੇ ਜੇ ਆਪਾਂ ਕਹਿ ਦਈਏ ਵੀ ਸਾਰਾ ਕੁਛ ਮੌਸਮ ਹੀ ਕਰੂਗਾ, ਇਕੱਲਾ ਮੌਸਮ ਵੀ ਕੁਛ ਨਹੀਂ ਕਰਦਾ। ਜੇ ਆਪਣੇ ਵਾਹਣ 'ਚ ਚਾਰ ਡੱਕੇ ਹੋਣਗੇ ਫੇਰ ਹੀ ਉਹਨੂੰ ਕੋਈ ਛਿੱਟੇ ਲੱਗਣਗੇ ਤੇ ਝਾੜ ਬਣੂਗਾ। ਤੇ ਬਾਕੀ ਮੌਸਮ ਤੇ ਵੀ ਨਿਰਭਰ ਹੁੰਦਾ, ਮੌਸਮ ਨੇ ਆਪਦਾ ਕੰਮ ਕਰਨਾ ਹੈ, ਜਿਹੜੇ ਆਪਾਂ ਆਪਣਾ ਕੰਮ ਕਰਨਾ ਜਿਹੜਾ ਆਪਣੇ ਕਰਨ ਵਾਲਾ। ਤੇ ਚਲੋ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।